ਵਾਸੀਆਂ ਨੂੰ ਸਭ ਨੂੰ ਮੇਰਾ ਨਮਸਕਾਰ ਹੈ। ਮੇਰਾ ਨਾਮ ਧਰਮਿੰਦਰ ਕਪੂਰ ਹੈਗਾ ਤੇ ਮੈਂ ਵਾਈਸ ਪ੍ਰੈਜ਼ੀਡੈਂਟ ਹੈਗਾ GARWARE ਹਾਈਟੈਕ ਫਿਲਮਸ ਦਾ। ਤੇ ਅਸੀਂ ਅੱਜ, ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਇੱਥੇ ਡਿਟੇਲਿੰਗ ਪ੍ਰੋਜ਼ ਕਰਕੇ ਜਿਹੜਾ ਡਿਟੇਲਿੰਗ ਸਟੂਡੀਓ ਹੈ, GARWARE ਐਪਲੀਕੇਸ਼ਨ ਸਟੂਡੀਓ, ਇਹ ਪਠਾਨਕੋਟ ਸਾਡਾ ਪਹਿਲਾ ਹੈਗਾ ਤੇ ਪੰਜਾਬ ਸਾਡਾ ਤੀਸਰਾ ਡਿਟੇਲਿੰਗ ਸਟੂਡੀਓ ਅਸੀਂ ਖੋਲ੍ਹਿਆ ਇੱਥੇ। GARWARE ਹਾਈਟੈਕ ਫਿਲਮ ਜਿਹੜੀ ਹੈਗੀ ਹੈ, ਉਹ ਆਲਮੋਸਟ 90 ਸਾਲ ਪੁਰਾਣੀ ਕੰਪਨੀ ਹੈਗੀ ਤੇ ਅਸੀਂ 90 ਤੋਂ ਜ਼ਿਆਦਾ ਕੰਟਰੀਜ਼ ਆਪਣਾ ਸਾਰਾ ਸਮਾਨ ਜਿਹੜਾ ਬਣਾਉਂਦੇ ਹਾਂ, ਉਹ ਐਕਸਪੋਰਟ ਕਰਦੇ ਹਾਂ ਤੇ ਵਰਲਡ ਕਲਾਸ ਕੁਆਲਿਟੀ ਦੇ ਪ੍ਰੋਡਕਟਸ ਹੈਗੇ ਸਾਡੇ। ਤੇ ਜਿਹੜੇ ਆਟੋ ਤੋਂ ਰਿਲੇਟਡ ਪ੍ਰੋਡਕਟਸ ਹੈਗੇ, ਉਹ ਹੈਗੇ ਤੁਹਾਡੇ ਪੇਂਟ ਪ੍ਰੋਟੈਕਸ਼ਨ ਫਿਲਮ ਤੇ ਨਾਲੇ ਆਪਣਾ ਵਿੰਡੋ ਫਿਲਮਸ। ਤੇ ਇਹ ਇੰਨਾ ਸੋਹਣਾ ਇਹਨਾਂ ਨੇ ਡਿਟੇਲਿੰਗ ਪ੍ਰੋਜ਼ ਤੁਸੀਂ ਦੇਖਿਆ ਆਪਣਾ ਬਣਾਇਆ ਇੱਥੇ ਆਪਣਾ, ਤੇ ਇਹ GARWARE ਐਪਲੀਕੇਸ਼ਨ ਸਟੂਡੀਓ ਬਣਿਆ ਹੈ। ਸਾਡੀ ਇਹ ਮੁਹਿੰਮ ਹੈਗੀ ਕਿ ਜਿਹੜੇ ਆਪਣੇ ਵਰਲਡ ਕਲਾਸ ਪ੍ਰੋਡਕਟਸ ਹੈਗੇ, ਉਹਨਾਂ ਨੂੰ ਕਸਟਮਰ ਦੇ ਨੇੜੇ ਜਿੰਨੀ ਜਲਦੀ ਤੇ ਜਿੰਨਾ ਜ਼ਿਆਦਾ ਅਸੀਂ ਲੈ ਕੇ ਜਾ ਸਕਦੇ ਹਾਂ। ਤੇ ਮੇਰੀ ਪਠਾਨਕੋਟ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਹੈਗੀ ਕਿ ਤੁਸੀਂ ਇੱਥੇ ਆਓ। ਇੰਨਾ ਸੋਹਣਾ ਅਸੀਂ GARWARE ਐਪਲੀਕੇਸ਼ਨ ਸਟੂਡੀਓ ਬਣਾਇਆ ਵਰਲਡ ਕਲਾਸ ਫੈਸਿਲਿਟੀਜ਼ ਦੇ ਨਾਲ, ਤੇ ਆ ਕੇ ਆਪਣੇ ਵਰਲਡ ਕਲਾਸ ਪ੍ਰੋਡਕਟਸ ਇੱਥੇ ਲਾ ਸਕਦੇ ਹੋ।
ਪ੍ਰੋਡਕਟਸ ਦੇ ਥਰੂ ਕੀ ਸਰਵਿਸਿਜ਼ ਜਿਹੜੀਆਂ ਕਾਰਸ ਲਈ ਦਿੱਤੀਆਂ ਜਾਂਦੀਆਂ ਔਰ ਉਹਦੇ ਲਈ ਟਾਈਮ ਪੀਰੀਅਡ ਕਿੰਨਾ ਕੁ ਰਹਿੰਦਾ, ਜਿਵੇਂ ਗੱਲ ਕੀਤੀ ਜਾਏ ਪ੍ਰੋਡਕਟਸ ਦੀ ਤਾਂ?
ਤੇ ਸਾਡੇ ਕੋਲ ਐਕਚੁਅਲੀ ਪੇਂਟ ਪ੍ਰੋਟੈਕਸ਼ਨ ਫਿਲਮ, ਜਿੱਦਾਂ ਮੈਂ ਦੱਸਿਆ, ਉਹਦੇ 'ਚ ਸਾਡੇ ਕੋਲ ਤਿੰਨ ਪ੍ਰੋਡਕਟਸ ਹੈਗੇ ਜਿਹੜੇ ਅਸੀਂ ਕਸਟਮਰਸ ਦੇ ਵਾਸਤੇ ਲਾਂਚ ਕੀਤੇ ਹੈ। ਸਾਡਾ ਜਿਹੜਾ ਫਲੈਗਸ਼ਿਪ ਮਾਡਲ ਹੈ, ਉਹ ਹੈਗਾ ਟਾਈਟੇਨੀਅਮ, ਇਹ ਲਾਈਫ ਟਾਈਮ ਵਾਰੰਟੀ ਨਾਲ ਆਉਂਦਾ ਹੈ। ਤੇ ਪੇਂਟ ਪ੍ਰੋਟੈਕਸ਼ਨ ਫਿਲਮ ਦਾ ਦੂਜਾ ਜਿਹੜਾ ਸਾਡਾ ਪ੍ਰੋਡਕਟ ਹੈਗਾ, ਉਹ ਹੈਗਾ ਪ੍ਰੀਮੀਅਮ, ਇਹ 8 ਸਾਲ ਦੀ ਵਾਰੰਟੀ ਨਾਲ ਆਉਂਦਾ ਹੈ। ਤੇ ਜਿਹੜਾ ਤੀਜਾ ਹੈਗਾ, ਉਹ ਹੈਗਾ ਪਲੱਸ, ਇਹ 3 ਸਾਲ ਦੀ ਵਾਰੰਟੀ, 5 ਸਾਲ ਦੀ ਵਾਰੰਟੀ ਵਾਲਾ ਆਉਂਦਾ ਹੈ। ਤੇ ਇਹ ਸਾਰੇ ਤਿੰਨੋਂ ਪ੍ਰੋਡਕਟਸ ਜਿਹੜੇ ਹੈ, ਇਹਨੂੰ ਲਗਵਾ ਕੇ PPF ਦਾ ਫਾਇਦਾ ਕੀ ਹੈ ਲਗਵਾਉਣ ਦਾ, ਉਹ ਮੈਂ ਤੁਹਾਨੂੰ ਥੋੜ੍ਹਾ ਦੱਸਦਾ ਕਿ ਪੇਂਟ ਪ੍ਰੋਟੈਕਸ਼ਨ ਫਿਲਮ ਜਿਹੜੀ ਹੁੰਦੀ ਹੈ, ਉਹ ਜਿੱਦਾਂ ਤੁਸੀਂ ਸੜਕ ਤੇ ਜਾ ਰਹੇ ਹੋ, ਕੋਈ ਪੱਥਰ ਉਛਲ ਕੇ ਤੁਹਾਨੂੰ ਗੱਡੀ ਤੇ ਲੱਗਦਾ, ਉਹਦਾ ਪੇਂਟ ਚਿਪ ਆਫ ਹੋ ਜਾਂਦਾ ਹੈ, ਜਾਂ ਜਿਹੜੇ ਛੋਟੇ ਮੋਟੇ ਸਕ੍ਰੈਚਸ ਹੁੰਦੇ ਹੈ, ਕੋਈ ਆ ਕੇ ਬਾਈਕ ਵਾਲਾ ਤੁਹਾਨੂੰ ਸਕ੍ਰੈਚ ਕਰਕੇ ਚਲਾ ਜਾਂਦਾ ਹੈ, ਕੋਈ ਹੈਂਡਲ ਲਗਾ ਕੇ ਚਲਾ ਜਾਂਦਾ ਹੈ। ਤੇ ਸਾਡੀ ਪੇਂਟ ਪ੍ਰੋਟੈਕਸ਼ਨ ਫਿਲਮ ਜਿਹੜੀ ਹੈ, ਉਹਦੇ ਤੇ ਉੱਤੇ ਇੱਕ ਸੈਲਫ ਹੀਲਿੰਗ ਕੋਟਿੰਗ ਹੈਗੀ ਤੇ ਇਹ ਤੁਸੀਂ ਧੁੱਪੇ ਖੜ੍ਹੀ ਕਰੋਗੇ ਜਾਂ ਥੋੜ੍ਹਾ ਜਿਹਾ ਗਰਮ ਪਾਣੀ ਪਾਓਗੇ ਜਾਂ ਈਵਨ ਹੀਟ ਗਨ ਨਾਲ ਵੀ ਤੁਸੀਂ ਉਹਨੂੰ ਕਰੋਗੇ ਤੇ ਉਹ ਆਪਣੇ ਆਪ ਸਕ੍ਰੈਚਸ ਸਾਰੇ ਚਲੇ ਜਾਂਦੇ ਆ ਤੇ ਸੈਲਫ ਹੀਲਿੰਗ ਕੋਟ ਉਹਨਾਂ ਤੇ ਹੁੰਦਾ ਹੈ। ਬਰਡ ਡ੍ਰੌਪਿੰਗਸ ਹੁੰਦੀਆਂ, ਤੁਸੀਂ ਦੇਖਦੇ ਹੋ ਪੰਛੀ ਆ ਕੇ ਕੁਝ ਕਰ ਜਾਂਦਾ ਉਹਦੇ ਤੇ, ਤੇ ਉੱਥੇ ਉਨੀ ਜਗ੍ਹਾ ਤੇ ਜਿਹੜਾ ਕਲਰ ਹੈ ਉਹ ਫੇਡ ਹੋ ਜਾਂਦਾ ਹੈ ਤੇ ਇਹ ਉਹਨੂੰ ਉਹਦੇ ਤੋਂ ਵੀ ਬਚਾਉਂਦਾ ਹੈ। ਬਾਕੀ ਤੁਸੀਂ ਦੇਖਿਓ, ਮੋਸਟ ਆਫ ਦਾ ਘਰ ਅਸੀਂ ਦੇਖਿਆ, ਉਹਦੇ 'ਚ ਗੱਡੀ ਜਿਹੜਾ ਉਹ ਕੋਈ ਸਾਫ਼ ਕਰਨ ਵਾਸਤੇ ਆਉਂਦਾ ਹੈ ਜਾਂ ਡਰਾਈਵਰ ਕਰਦਾ ਹੈ, ਉਹ ਜਿਹੜਾ ਕੱਪੜਾ ਟਾਇਰ ਤੇ ਲਾਉਂਦਾ ਹੈ, ਉਹੀ ਆਪਣੇ ਪੇਂਟ ਤੇ ਲਾ ਦਿੰਦਾ ਹੈ, ਉਹਦੇ ਤੇ ਸਕ੍ਰੈਚਸ ਪੈ ਜਾਂਦੇ ਆ। ਉਹ ਸਾਰਾ ਇਹਦੇ ਤੋਂ ਵੀ ਪ੍ਰੋਟੈਕਸ਼ਨ ਦਿੰਦਾ ਹੈ। ਬਾਕੀ ਅੱਜ ਕੱਲ੍ਹ ਜਿੱਦਾਂ ਮੀਂਹ ਵਰਸ ਰਿਹਾ ਤੇ ਬਾਰਿਸ਼ ਹੁੰਦੀ ਹੈ, ਇਹਦੇ 'ਚ ਹਾਈਡਰੋਫੋਬਿਕ ਪ੍ਰੋਪਰਟੀਜ਼ ਵੀ ਹੈਗੀਆਂ। ਜਿਹੜਾ ਪਾਣੀ ਹੈ ਉਹਦੇ ਤੇ ਟਿਕਦਾ ਨਹੀਂ, ਉਹਦੇ ਨਿਸ਼ਾਨ ਨਹੀਂ ਪੈਂਦੇ। ਤੇ ਇਹ ਸਾਰੀ ਪ੍ਰੋਪਰਟੀਜ਼ ਜਿਹੜੀਆਂ ਹੈ ਉਹ ਸਾਡੇ ਪੇਂਟ ਪ੍ਰੋਟੈਕਸ਼ਨ ਫਿਲਮ 'ਚ ਹੈਗੀਆਂ। ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਬਈ ਸਾਡੇ ਕੋਲ ਪ੍ਰੋਡਕਟ ਹੈਗੇ ਲਾਈਫ ਟਾਈਮ ਵਾਰੰਟੀ ਵਾਲੇ, 8 ਸਾਲ ਵਾਲੇ, 5 ਸਾਲ ਵਾਲੇ। ਇਹ ਇਸ ਕਰਕੇ ਇੰਨੇ ਜ਼ਿਆਦਾ ਇਅਰਸ ਦੀ ਵਾਰੰਟੀ ਅਸੀਂ ਇਸ ਕਰਕੇ ਦਿੰਦੇ ਹਾਂ, ਸਾਨੂੰ ਬਹੁਤ ਵਿਸ਼ਵਾਸ ਹੈਗਾ, because ਸਾਡੀ ਮੇਨ ਮਾਰਕੀਟ ਜਿਹੜੇ ਇੱਥੇ ਐਕਸਪੋਰਟ ਕਰਦੇ ਆ, ਉਹ ਯੂਰਪ ਹੈ, US ਹੈ, ਤੇ ਉੱਥੇ ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ। ਸੇਮ ਪ੍ਰੋਡਕਟ ਅਸੀਂ ਇੰਡੀਆ 'ਚ ਲਾਂਚ ਕੀਤੇ ਨੇ ਤੇ ਇਹਦਾ ਬਹੁਤ ਅੱਛਾ ਰਿਸਪੌਂਸ ਆ ਰਿਹਾ ਹੈ। ਇਸੇ ਕਰਕੇ ਤੁਸੀਂ ਦੇਖੋਗੇ ਕਿ ਫਟਾਫਟ ਅਸੀਂ GARWARE ਐਪਲੀਕੇਸ਼ਨ ਸਟੂਡੀਓਜ਼ ਬਣਾ ਰਹੇ ਹਾਂ ਤਾਂ ਕਿ ਸਾਡੇ ਪ੍ਰੋਡਕਟ ਜਿਹੜੇ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਕਸਟਮਰਸ ਤੱਕ ਪਹੁੰਚ ਸਕਣ। ਜਿਹੜੀ ਆਟੋ ਵਿੰਡੋ ਫਿਲਮਸ ਹੈ, ਉਹ ਗੱਡੀਆਂ ਦੇ ਸ਼ੀਸ਼ੇ ਉੱਤੇ ਲੱਗਦੀ ਹੈ। ਉਹਦੇ ਜਿਹੜੇ ਸਾਡੇ ਪ੍ਰੋਡਕਟਸ ਹੈ ਉਹ 99% UV resistant ਹੈ। ਇਹ UV raise ਜਿਹੜੀ ਹੁੰਦੀ ਹੈ ਉਹ ਸਕਿਨ ਵਾਸਤੇ ਕੈਂਸਰੀਅਸ ਹੁੰਦੀ ਹੈ, ਅੰਦਰ ਤੁਹਾਡੀ ਚੀਜ਼ਾਂ ਜਿਹੜੀ ਪਈਆਂ ਉਹ ਸਾਰੀਆਂ ਫੇਡ ਹੋ ਜਾਂਦੀਆਂ ਤੇ ਇਹ ਸਾਰੀ ਜਿਹੜਾ UV raise ਹੈ ਉਹ ਪ੍ਰੋਟੈਕਟ ਕਰਦਾ ਹੈ ਸਾਡੀ ਫਿਲਮ ਜਿਹੜੀ ਉਹਦੇ ਨਾਲ। ਨਾਲੇ ਹੀਟ ਜਿਹੜੀ ਹੁੰਦੀ ਹੈ, ਹੀਟ ਰਿਜੈਕਸ਼ਨ ਜਿਹੜੀ ਹੈ ਉਹਦੇ ਤੇ ਆਲਮੋਸਟ 60%, 70% ਹੀਟ ਰਿਜੈਕਸ਼ਨ ਹੋ ਜਾਂਦੀ ਹੈ ਤਾਂ ਕਿ ਅੰਦਰ ਜਿਹੜੀ ਹੀਟ ਹੈ ਉਹ ਬਿਲਕੁਲ ਨਹੀਂ ਆਉਂਦੀ। ਉਹਦੇ ਨਾਲ ਤੁਹਾਡਾ ਕੀ ਹੁੰਦਾ, ਫਿਊਲ ਐਫੀਸ਼ੀਐਂਸੀ ਵੱਧਦੀ ਹੈ, ਕਿਉਂਕਿ ਤੁਹਾਡਾ ਜਿਹੜਾ AC ਹੈ ਉਹ ਵਧੀਆ ਕੰਮ ਕਰਦਾ ਹੈ ਤੇ ਫਿਊਲ ਐਫੀਸ਼ੀਐਂਸੀ ਆਲਮੋਸਟ 1 ਜਾਂ 2 ਕਿਲੋਮੀਟਰ ਪਰ ਲੀਟਰ ਵੱਧ ਜਾਂਦੀ ਹੈ। ਤੇ ਬਹੁਤ ਸਾਰੇ ਅੱਛੇ ਪ੍ਰੋਡਕਟਸ ਹੈਗੇ ਸਾਡੇ, ਤੁਸੀਂ ਆ ਕੇ ਇੱਥੇ ਲਗਵਾ ਸਕਦੇ ਹੋ, ਤੁਸੀਂ ਉਹਨੂੰ ਚੈੱਕ ਕਰ ਸਕਦੇ ਹੋ।
ਚਾਰਜਿਸ ਕੀ ਰਹਿਣ ਵਾਲੇ ਨੇ?
ਇਹਦਾ ਜਿਹੜਾ ਫਲੈਗਸ਼ਿਪ ਸਾਡਾ ਪ੍ਰੋਡਕਟ ਹੈਗਾ ਪੇਂਟ ਪ੍ਰੋਟੈਕਸ਼ਨ ਫਿਲਮ ਦਾ, ਉਹ 1.5 ਲੱਖ ਦਾ ਲੱਗਦਾ ਹੈ ਤੇ ਜਿਹੜਾ ਆਪਣਾ ਪ੍ਰੀਮੀਅਮ ਪ੍ਰੋਡਕਟ ਹੈ, that is ranging from almost, sorry, ਉਹਦੇ ਰੇਂਜ ਜਿਹੜੀ ਹੈਗੀ ਫਰੋਮ 90,000 ਟੂ 1,10,000 ਹੈਗੀ ਹੈ ਤੇ ਪਲੱਸ ਜਿਹੜਾ ਹੈ ਉਹ 65 ਟੂ 75,000, ਡਿਪੈਂਡਿੰਗ ਕਿ ਤੁਹਾਡੀ ਕਿੰਨੀ ਵੱਡੀ ਗੱਡੀ ਹੈ ਤੇ ਪਰ ਸਕੁਅਰ ਫੀਟ ਦਾ ਰੇਟ ਹੈ।
Detailing Cross Car Care Expert Studio ਜਿਹੜਾ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਪਹਿਲਾ ਖੁੱਲ੍ਹਿਆ, ਮੈਂ ਸਭ ਤੋਂ ਪਹਿਲੇ ਤੇ ਮੇਰੇ ਬਹੁਤ ਹੀ ਅਜ਼ੀਜ਼ ਨਰੇਸ਼ ਜੀ, ਉਹਨਾਂ ਦੇ ਸਨ ਇਨ ਲਾ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਪਹਿਲਾ ਸਟੂਡੀਓ ਜਿਹੜਾ ਅੱਜ ਦਾ ਸ਼ੋਰੂਮ ਦਾ ਜਿਹੜਾ ਉਦਘਾਟਨ ਹੋਇਆ। ਅੱਜ ਕੱਲ੍ਹ ਤੁਹਾਨੂੰ ਪਤਾ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜੀਆਂ ਮਹਿੰਗੀ ਮਹਿੰਗੀ ਗੱਡੀਆਂ ਦਾ ਟ੍ਰੈਂਡ ਹੈ, ਸੋ ਉਨੀ ਹੀ ਸਾਡੀ ਜਿਹੜੀ ਜ਼ਰੂਰਤ ਪੈਂਦੀ ਹੈ ਵੀ ਆਪਣੀ ਅਸੀਂ ਗੱਡੀ ਨੂੰ ਕਿਸ ਤਰ੍ਹਾਂ ਉਹਨਾਂ ਦਾ ਪੇਂਟ ਵਗੈਰਾ ਉਸ ਨੂੰ ਕਿਸ ਤਰ੍ਹਾਂ ਕੇਅਰ ਕੀਤਾ ਜਾਏ। ਸੋ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਸਾਡੇ ਪਠਾਨਕੋਟ ਦੇ ਵਿੱਚ ਜਿਹੜੀਆਂ ਸਾਡੀਆਂ ਕਾਰਾਂ ਦੇ ਪੇਂਟ, ਸਾਰੀ ਗੱਡੀ ਨੂੰ ਸੇਫਟੀ ਵਾਸਤੇ ਇਹ ਆਪਣਾ ਸਟੂਡੀਓ ਖੁੱਲ੍ਹਿਆ ਹੈ ਔਰ ਸਾਡੇ ਪਠਾਨਕੋਟ ਦੇ ਜਿੰਨੇ ਵੀ ਕਸਟਮਰ ਹੈ ਇੱਥੇ ਆਉਣਗੇ, ਉਹਨਾਂ ਨੂੰ ਇਹ ਸੇਵਾ ਜਿਹੜੀ ਮੁਹੱਈਆ ਕਰਵਾਉਣਗੇ। ਸੋ ਮੈਂ ਜਿੰਨੇ ਵੀ ਸਾਡੇ ਪਠਾਨਕੋਟ ਦੇ ਮਹਿੰਗੀ ਮਹਿੰਗੀ ਗੱਡੀਆਂ ਰੱਖਣ ਦੇ ਸ਼ੌਕੀਨ ਹੈ, ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡੀ ਆਪਣੀ ਗੱਡੀਆਂ ਨੂੰ ਚਲੋ ਲੈ ਤਾਂ ਸਾਰੇ ਲੈਂਦੇ, ਪਰ ਉਸ ਤੋਂ ਬਾਅਦ ਕੇਅਰ ਕਰਨਾ ਵੀ ਓਨਾ ਜ਼ਰੂਰੀ ਹੁੰਦਾ। ਸੋ ਉਹਨਾਂ ਨੂੰ ਬਹੁਤ ਵਧੀਆ ਅਵਸਰ ਹੈ ਵੀ ਇੱਥੇ ਆ ਕੇ ਆਪਣੀ ਗੱਡੀਆਂ ਦੀ ਜਿਹੜੀ ਸਾਂਭ ਸੰਭਾਲ ਰੱਖ ਸਕਦੇ ਆ। ਸੋ ਬਾਕੀ ਕੰਪਨੀ ਦੇ ਜਿਹੜੇ GM ਉਹ ਵੀ ਇੱਥੇ ਪਹੁੰਚੇ ਆ, ਉਹਨਾਂ ਨੇ ਸਾਰੀ ਡਿਟੇਲ ਦੱਸੀ ਹੈ ਵੀ ਕਿੰਨੀ ਇਹਦੀ ਕੋਸਟ ਹੈ। ਸੋ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਕਸਟਮਰ ਇੱਥੇ ਆਉਣਗੇ, ਉਹਨਾਂ ਨੂੰ ਵਧੀਆ ਜਿਹੜੀ ਸੇਵਾ ਇੱਥੇ ਮੁਹੱਈਆ ਹੋਣਗੀਆਂ। ਸੋ ਮੈਂ ਇੱਕ ਵਾਰ ਫਿਰ ਤੋਂ ਮੈਂ ਨਰੇਸ਼ ਜੀ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਉਹ ਸਰ, ਅਸੀਂ GARWARE ਆਥੋਰਾਈਜ਼ਡ ਸਟੂਡੀਓ ਹੈ। ਸਰ, GARWARE ਐਪਲੀਕੇਸ਼ਨ ਸਟੂਡੀਓ ਸਾਡਾ ਆਥੋਰਾਈਜ਼ਡ ਹੈ। ਸੋ ਸਾਨੂੰ ਡਾਇਰੈਕਟਲੀ ਕੰਪਨੀ ਤੋਂ ਸਾਡਾ ਟਾਈ ਅਪ ਹੈ, ਸਿੱਧਾ ਡਾਇਰੈਕਟਲੀ ਕੰਪਨੀ ਤੋਂ ਆਉਂਦਾ। ਇਹਦੇ ਵਿੱਚ ਕੋਈ ਵੀ ਡਿਸਟ੍ਰੀਬਿਊਟਰ ਜਾਂ ਕੋਈ ਵੀ ਉਹ ਮਿਡਲ ਮੈਨ ਨਹੀਂ ਹੈ ਕਿ ਜਿਹੜਾ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਹੋਏ। ਕੁਆਲਿਟੀ ਤੁਹਾਨੂੰ A class quality ਮਿਲੇਗੀ, ਇੰਪਲੀਮੈਂਟੇਸ਼ਨ ਵੀ ਤੁਹਾਨੂੰ A class ਮਿਲੇਗੀ। ਜਿਹੜਾ ਪ੍ਰੋਡਕਟ ਹੈ ਉਹਦਾ ਅੱਛੀ ਤਰ੍ਹਾਂ ਤੁਸੀਂ ਇਹ ਦੇਖ ਸਕਦੇ ਹੋ ਗੱਡੀ ਇਹ ਅੱਛੇ ਤਰੀਕੇ ਨਾਲ ਇੰਸਟਾਲੇਸ਼ਨ ਹੋਈ ਦੀ ਹੈ। ਉਹਦੀ ਲਾਈਫ ਹੈ 5 ਇਅਰਸ ਦੀ ਲਾਈਫ ਆਉਂਦੀ ਹੈ, 8 ਇਅਰਸ ਲਾਈਫ ਆਉਂਦੀ ਹੈ। ਲਾਈਫ ਉਹਦਾ ਮੇਨ ਪਰਪਸ ਹੈ ਸਰ, ਜਦੋਂ ਗੱਡੀ ਤੁਸੀਂ ਨਵੀਂ ਪਰਚੇਜ਼ ਕਰਦੇ ਹੋ ਨਾ, ਉਹਦਾ ਕੀ ਹੁੰਦਾ, ਜਦੋਂ ਗੱਡੀ ਜਦੋਂ ਬਣਦੀ ਹੈ ਉਸ ਟਾਈਮ ਤੇ ਗੱਡੀ ਕੀ ਹੁੰਦਾ, ਤੁਹਾਡੀ ਗੱਡੀ ਬਣ ਕੇ ਸ਼ੈੱਡਾਂ 'ਚ ਲੱਗ ਗਈ, ਉਸ ਤੋਂ ਬਾਅਦ ਟਰੱਕਾਂ 'ਚ ਲੋਡ ਹੋ ਕੇ ਤੁਹਾਡੀ ਲੋਕਲ ਇੰਡੀਆ ਦੇ ਵਿੱਚ ਵੱਖਰੀ ਵੱਖਰੀ ਸਿਟੀਜ਼ ਦੇ ਵਿੱਚ ਆਉਂਦੀ ਹੈ, ਰਾਈਟ। ਉਸ ਤੋਂ ਬਾਅਦ ਫਿਰ ਉਹਦੇ ਵਰਕਸ਼ਾਪ ਦੇ ਸੈਂਟਰਸ 'ਚ ਲੱਗ ਜਾਂਦੀ ਹੈ। ਜਦੋਂ ਗੱਡੀ ਤੁਹਾਨੂੰ ਦੇਣੀ ਹੁੰਦੀ ਹੈ, ਉਹ ਧੋਂਦੇ ਆ ਗੱਡੀ, ਨਾਰਮਲ ਫੋਮ ਮਾਰਦੇ ਆ, ਗੱਡੀ ਦੇ ਦਿੰਦੇ ਆ, ਬਟ ਉੱਤੇ ਗੱਡੀ 'ਤੇ ਸਕ੍ਰੈਚਸ ਹੁੰਦੇ ਆ, ਕਿਉਂਕਿ ਗੱਡੀ ਜਦੋਂ ਬਣੀ ਸੀ ਉਸ ਤੋਂ ਬਾਅਦ ਕਈ ਵਾਰ ਗੱਡੀ ਟਰੱਕਾਂ 'ਚ ਲੋਡ ਹੋ ਕੇ ਆਈ ਹੈ, ਫਿਰ ਵਰਕਸ਼ਾਪਾਂ 'ਚ ਲੱਗੀ ਹੈ। ਬਟ ਜਦੋਂ ਕਸਟਮਰ ਗੱਡੀ ਲੈਣ ਜਾਂਦਾ, ਉਹ ਉਸ ਟਾਈਮ 'ਤੇ ਚੀਜ਼ ਚੈੱਕ ਨਹੀਂ ਕਰਦਾ, ਉਹ ਦਿਖਦਾ, ਉਹ ਬਾਅਦ 'ਚ ਪਤਾ ਚੱਲਦਾ ਕਿ ਸਕ੍ਰੈਚਸ ਆਲਰੇਡੀ ਗੱਡੀ 'ਤੇ ਪਏ ਦੇ ਆ। ਇਸ ਕਰਕੇ ਫਿਰ ਅਸੀਂ ਕੀ ਕਰਦੇ ਹਾਂ, ਨਾਰਮਲ ਵਾਸ਼ਿੰਗ ਸੈਂਟਰਸ ਤੋਂ ਗੱਡੀ ਵਾਸ਼ ਕਰਾਉਂਦੇ ਹਾਂ, ਜਿਹੜੇ ਕਿ ਮਤਲਬ ਕਿ ਉਹੀ ਕੱਪੜਾ ਤੁਹਾਡੇ ਡਾਊਨ ਟਾਇਰਾਂ ਨੂੰ ਮਾਰਦੇ, ਉਹੀ ਮਿੱਟੀ ਚੁੱਕ ਕੇ ਉਹਨਾਂ ਡੈਸ਼ਬੋਰਡ ਤੇ ਮਾਰ ਦੇਣੀ ਹੈ, ਫਿਰ ਉਹ ਗੱਡੀ ਰਗੜ ਦੇਣੀ ਹੈ ਤੁਹਾਡੀ। ਉਹਨੂੰ ਸੇਫ ਕਰਨ ਵਾਸਤੇ ਸਰ ਤੁਸੀਂ PPF ਜਿਹੜੀ ਉਹ ਇੰਸਟਾਲ ਕਰਦੇ ਹੋ, ਜਿਹੜੀ ਸੈਲਫ ਹੀਲਿੰਗ ਹੁੰਦੀ ਹੈ। ਤੁਹਾਡੀ ਗੱਡੀ ਤੇ ਅਗਰ ਗੰਦਾ ਕੱਪੜਾ ਵੱਜ ਜਾਂਦਾ, ਸਕ੍ਰੈਚਸ ਆ ਜਾਂਦੇ ਆ, ਉਹ ਆਟੋਮੈਟਿਕਲੀ ਆਪਣੇ ਆਪ ਨੂੰ ਸੈਲਫ ਹੀਲ ਕਰ ਲੈਂਦੀ ਹੈ ਥੋੜ੍ਹੀ ਦੇਰ ਬਾਅਦ। ਉਹਦਾ ਮੇਨ ਮਕਸਦ ਹੀ ਹੈ। ਔਰ GARWARE ਸਰ ਬਹੁਤ ਵੱਡਾ ਬ੍ਰਾਂਡ ਹੈ ਇੰਡੀਆ ਦੇ ਵਿੱਚ, ਠੀਕ ਹੈ ਜੀ ਸਰ। ਇਹਦਾ 90% ਇੰਪੋਰਟ ਜਿਹੜਾ ਬਾਹਰ ਹੈ, ਇੰਡੀਆ 'ਚ ਸਿਰਫ ਹਾਲੇ 10% ਮਾਰਕੀਟ ਹੈ, 90% ਅਬਰੋਡ ਹੈ।
ਪੰਜਾਬ 'ਚ ਜਿਵੇਂ ਕਿਹਾ ਜਾ ਰਿਹਾ ਤਿੰਨ ਹੀ ਸ਼ੋਰੂਮ ਨੇ, ਪਠਾਨਕੋਟ ਦੇ ਵਿੱਚ?
ਪਠਾਨਕੋਟ 'ਚ ਸਰ ਹਾਲੇ ਸਾਡੇ ਇੰਡੀਆ, ਹਾਲੇ ਪੰਜਾਬ 'ਚ ਸਾਡੇ ਸਰ ਹਾਲੇ ਚੰਡੀਗੜ੍ਹ, ਲੁਧਿਆਣੇ ਤੇ ਸਾਡਾ ਤੀਸਰਾ ਸਟੂਡੀਓ, ਚੌਥਾ ਅੰਮ੍ਰਿਤਸਰ ਹੈ।
ਤੇ ਇੱਥੋਂ ਸ਼ਹਿਰੋਂ ਲੋਕਾਂ ਨੂੰ ਬਾਹਰ ਜਾਣਾ ਪੈਂਦਾ, ਹੁਣ ਪਠਾਨਕੋਟ 'ਚ ਹੀ ਫੈਸਿਲਿਟੀ?
ਹਾਂਜੀ ਸਰ, ਹਾਂਜੀ ਸਰ। ਹੁਣ ਜੋ ਸਰ ਲੋਕ ਜਲੰਧਰ ਜਾਂਦੇ ਸੀਗੇ, ਲੁਧਿਆਣੇ ਜਾਂਦੇ ਸੀਗੇ, ਕੰਮ ਕਰਾਉਂਦੇ ਸੀ, ਉਹ ਇੱਕ ਵਾਰੀ ਕੰਮ ਕਰਾਉਂਦੇ, ਜਦੋਂ ਇੰਸਟਾਲੇਸ਼ਨ ਵਧੀਆ ਨਹੀਂ ਹੁੰਦੀ ਸੀ, ਉਹ ਦੂਸਰੀ ਵਾਰ ਜਾਂਦੇ ਸੀ ਅੱਗੇ, ਉਹਨਾਂ ਨੂੰ ਉਹ ਸਰਵਿਸ ਨਹੀਂ ਮਿਲਦੀ, ਪ੍ਰੋਵਾਈਡ ਨਹੀਂ ਹੁੰਦੀ। ਹੁਣ ਇੱਥੇ ਹੈ ਕਿ ਲੋਕਲ ਹੈ, ਕੋਈ ਆਉਂਦਾ ਹੈ, ਕੋਈ ਪ੍ਰੋਬਲਮ ਹੈ, ਉਸੇ ਟਾਈਮ ਉਹਦੀ ਪ੍ਰੋਬਲਮ ਜਿਹੜੀ ਹੈ ਚੈੱਕ ਕਰਕੇ ਉਹ ਚੀਜ਼ ਦਾ ਸੋਲੂਸ਼ਨ ਦਿੱਤਾ ਜਾਂਦਾ।
ਦੀ ਰਹੇਗੀ ਤੁਹਾਡੀ?
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।